ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਤੇ ਜਿਵੇਂ ਕਿ ਤੁਸੀਂ ਆਪਣੀ ਸਕਰੀਨ ਦੇ ਉੱਤੇ ਇਹ ਤਸਵੀਰਾਂ ਦੇਖਦੇ ਪਏ ਹੋ, ਸਾਂਝੀਆਂ ਕੀਤੀਆਂ ਨੇ ਸਾਡੇ ਨਾਲ ਸਾਡੇ ਪੱਤਰਕਾਰ Vicky Malik ਨੇ। ਤੁਹਾਨੂੰ ਦੱਸ ਦਈਏ ਕਿ ਇਸ ਵਾਰ ਬਾਬੇ ਦੇ ਵਿਆਹ ਤੇ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੇ ਉੱਤੇ ਅਗਰ ਤੁਸੀਂ ਜਾ ਰਹੇ ਹੋ ਤਾਂ ਆਪਣੇ ਬੱਚਿਆਂ ਨੂੰ ਇੱਕ ਵਾਰੀ ਜ਼ਰੂਰ ਸਮਝਾ ਦਿਓ ਵੀ ਉੱਥੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਹੁੱਲੜਬਾਜ਼ੀ ਨਾ ਕੀਤੀ ਜਾਵੇ, ਕਿਉਂਕਿ ਤੁਸੀਂ ਦੇਖਦੇ ਪਏ ਹੋ ਵੀ ਇਸ ਵਾਰ ਤੁਹਾਡੇ ਉੱਤੇ ਘੱਟ ਤੋਂ ਘੱਟ ਸੌ ਕੈਮਰੇ ਨਿਗਾਹ ਰੱਖਣਗੇ ਤੇ ਜੇਕਰ ਤੁਸੀਂ ਇਹਨਾਂ ਕੈਮਰਿਆਂ ਦੇ ਵਿੱਚ ਕਿਸੇ ਵੀ ਚੌਂਕ, ਚੁਰਸਤੇ, ਰਸਤੇ ਦੇ ਵਿੱਚ ਹੁੱਲੜਬਾਜ਼ੀ ਕਰਦੇ ਨਜ਼ਰ ਆਉਂਦੇ ਹੋ ਤਾਂ ਕੁਇਕਲੀ ਤੁਹਾਡੇ ਤੇ ਕਾਰਵਾਈ ਹੋ ਸਕਦੀ ਹੈ। ਇਸ ਵਾਰ ਸੁਰੱਖਿਆ ਦੇ ਬਹੁਤ ਜ਼ਿਆਦਾ ਕਰੜੇ ਜਿਹੜੇ ਆ ਇੰਤਜ਼ਾਮ ਕੀਤੇ ਜਾ ਰਹੇ ਨੇ। ਸੌ ਤੋਂ ਉੱਪਰ ਦੇ ਜਿਹੜੇ ਸੀਸੀਟੀਵੀ ਕੈਮਰੇ ਜਿਹੜੇ ਆ ਪੂਰੇ ਬਟਾਲਾ ਸ਼ਹਿਰ ਦੇ ਚੌਂਕਾਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ ਤੇ ਗਲੀਆਂ ਮੁਹੱਲਿਆਂ ਦੇ ਵਿੱਚ ਲਗਾ ਦਿੱਤੇ ਗਏ ਨੇ, ਜਿੱਥੋਂ ਕੰਟਰੋਲ ਰੂਮ ਤੋਂ ਸਿੱਧੀ ਨਜ਼ਰ ਤੁਹਾਡੇ ਤੇ ਰੱਖੀ ਜਾ ਸਕਦੀ ਹੈ, ਰੱਖੀ ਜਾਏਗੀ। ਜੇਕਰ ਤੁਸੀਂ ਕਿਸੇ ਵੀ ਚੌਂਕ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜ਼ੀ ਕਰਦੇ ਹੋ, ਨਹੀਂ ਬਾਜ਼ ਆਉਂਦੇ, ਟਰੈਕਟਰਾਂ ਤੇ ਹਾਰਨ ਵਜਾਉਂਦੇ ਹੋ ਜਾਂ ਸ਼ੈਤਾਨੀ ਕਰਦੇ ਹੋ, ਕੁੜੀਆਂ ਨੂੰ ਛੇੜਦੇ ਹੋ ਜਾਂ ਕੁੜੀਆਂ ਦੇ ਗਰੁੱਪ ਦੇ ਵਿੱਚ ਵੜਨ ਦੀ ਕੋਸ਼ਿਸ਼ ਕਰਦੇ ਹੋ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਹੁੱਲੜਬਾਜ਼ੀ ਕਰਦੇ ਹੋ ਤੇ ਇਸ ਵਾਰੀ ਤੁਸੀਂ ਬਖਸ਼ੇ ਨਹੀਂ ਜਾਓਗੇ। ਐਸ ਡੀਐਸਪੀ ਸਾਹਿਬ ਨੇ ਜਿਹੜੇ ਆ ਐਸਐਸਪੀ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਇਹ ਗੱਲਬਾਤ ਕਹਿ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਬਟਾਲਾ ਦੇ ਵਿੱਚ ਸੁਰੱਖਿਆ ਨੂੰ ਲੈ ਕੇ ਇਸ ਵਾਰ ਬਹੁਤ ਜ਼ਿਆਦਾ ਕਰੜੇ ਇੰਤਜ਼ਾਮ ਕੀਤੇ ਗਏ ਨੇ। ਸ਼ਹਿਰ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਸੌ ਤੋਂ ਉੱਪਰ ਸੀਸੀਟੀਵੀ ਕੈਮਰੇ ਲਗਾ ਦਿੱਤੇ ਗਏ ਨੇ। ਕੰਟਰੋਲ ਰੂਮ ਤੋਂ ਹੁਣ ਸੌ ਅੱਖਾਂ ਤੁਹਾਡੇ ਤੇ ਹੋਣਗੀਆਂ, ਜਿਹੜੀਆਂ ਕਿ ਤੁਹਾਡੀ ਹਰ ਹਰਕਤ ਨੂੰ ਨੋਟ ਕਰਨਗੀਆਂ। ਕਿਹੜੇ ਚੌਂਕ 'ਚ ਕਿਹੜਾ ਸ਼ਰਾਰਤ ਕਰਦਾ ਪਿਆ ਆ, ਕਿਹੜਾ ਸ਼ਰਾਰਤੀ ਅਨਸਰ ਗਲਤੀ ਕਰਦਾ ਪਿਆ ਆ, ਕੌਣ ਜ਼ਿਆਦਾ ਹੁੱਲੜਬਾਜ਼ੀ ਕਰਦਾ ਪਿਆ ਆ, ਕਿੱਥੇ ਕੀ ਹੋ ਰਿਹਾ ਆ, ਸਾਰਾ ਕੁਝ ਰਿਕਾਰਡ ਹੋਵੇਗਾ, ਤੁਹਾਡੇ ਤੇ ਨਜ਼ਰ ਹੋਵੇਗੀ ਤੇ ਉਸੇ ਵੇਲੇ ਹੀ ਤੁਹਾਡੇ ਤੇ ਤੁਰੰਤ ਕਾਰਵਾਈ ਹੋ ਜਾਵੇਗੀ। ਇਸ ਕਰਕੇ ਧਿਆਨ ਨਾਲ ਜਾਓ, ਕਿਸੇ ਵੀ ਤਰ੍ਹਾਂ ਦੀ ਜਿਹੜੀ ਇਹ ਹੁੱਲੜਬਾਜ਼ੀ ਬਾਬੇ ਦੇ ਵਿਆਹ ਦੇ ਉੱਤੇ ਨਾ ਕਰੋ। ਇਸੇ ਆਸ ਦੇ ਨਾਲ ਅਸੀਂ ਤੁਹਾਡੇ ਤੋਂ ਅਲਵਿਦਾ ਲੈਂਦੇ ਹਾਂ। ਇੱਕ ਵਾਰੀ ਫੇਰ ਤੋਂ ਸਾਡੇ ਵੱਲੋਂ ਤੇ ਸਾਡੀ ਸਾਰੀ DPC Punjabi ਦੀ ਟੀਮ ਵੱਲੋਂ ਤੁਹਾਨੂੰ ਬਾਬੇ ਦੇ ਵਿਆਹ ਦੀਆਂ ਲੱਖ ਲੱਖ ਵਧਾਈਆਂ। ਧੰਨਵਾਦ। ਇੰਜੋਏ ਜ਼ਰੂਰ ਕਰੋ, ਪਰ ਹੁੱਲੜਬਾਜ਼ੀ ਨਹੀਂ। ਧੰਨਵਾਦ।
ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੇ ਸਬੰਧ ਦੇ ਵਿੱਚ ਬਟਾਲਾ ਪੁਲਿਸ ਵੱਲੋਂ ਸੁਰੱਖਿਆ ਦੇ ਕਾਫੀ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਪਿਛਲੀ ਵਾਰ ਤੋਂ ਹਟ ਕੇ ਇੱਕ ਨਵੀਂ ਗੱਲ ਐਡ ਕੀਤੀ ਗਈ ਹੈ ਕਿ ਇਸ ਵਾਰ ਅਸੀਂ ਅਲੱਗ-ਅਲੱਗ ਮੋੜ ਤੇ ਜਾਂ ਜਿਹੜੇ ਸੈਂਸਿਟਿਵ ਪੁਆਇੰਟਸ ਨੇ ਜਾਂ ਸਾਰਾ ਰੂਟ ਅਸੀਂ ਕਵਰ ਕੀਤਾ, ਕਰੀਬ ਸੌ ਸੀਸੀਟੀਵੀ ਕੈਮਰੇ ਇਸ ਵਾਰ ਲਗਾਏ ਗਏ ਨੇ, ਜਿਹਦਾ ਕਿ ਕੰਟਰੋਲ ਰੂਮ ਅਸੀਂ ਇੱਕ ਸਥਾਪਿਤ ਕੀਤਾ, ਜਿੱਥੇ ਚੌਵੀ ਘੰਟੇ ਮੁਲਾਜ਼ਮ, ਕਾਰਪੋਰੇਸ਼ਨ ਦੇ ਮੁਲਾਜ਼ਮ, ਸਾਡੇ ਪੁਲਿਸ ਦੇ ਮੁਲਾਜ਼ਮ ਉਸ ਨੂੰ ਮੋਨੀਟਰ ਕਰਨਗੇ, ਤਾਂ ਜੋ ਅਹ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਜਾਂ ਕਿਤੇ ਵੀ ਅਹ ਕੁਝ ਹੋ ਰਿਹਾ ਹੈ, ਜਿਹੜਾ ਕਿ ਨੋਟਿਸ ਵਿੱਚ ਲਿਆਉਣ ਦੀ ਲੋੜ ਹੈ ਕਿ ਉਹ ਪਹਿਲੇ ਹੀ ਸਾਡੇ ਧਿਆਨ ਵਿੱਚ ਆ ਜਾਵੇ ਤੇ ਟਾਈਮਲੀ ਐਕਸ਼ਨ ਲਿੱਤਾ ਜਾ ਸਕੇ। ਇਸ ਤੋਂ ਇਲਾਵਾ ਹੋਰ ਬਾਕੀ ਸੁਰੱਖਿਆ ਇੰਤਜ਼ਾਮ ਦੇ ਵਿੱਚ ਅਸੀਂ ਅੱਠ ਸੈਕਟਰਾਂ 'ਚ ਆਲਰੇਡੀ ਪੂਰਾ ਸ਼ਹਿਰ ਵੰਡ ਦਿੱਤਾ, ਜਿਹਦੇ ਵਿੱਚ ਡੀਐਸਪੀ ਲੈਵਲ ਦੇ ਅਫਸਰ ਦਿਨ ਤੇ ਰਾਤ ਦੇ ਲਗਾਏ ਗਏ ਨੇ। ਪਾਲਕੀ ਸਾਹਿਬ ਦੇ ਨਾਲ ਅਲੱਗ ਡਿਊਟੀ ਲਗਾਈ ਗਈ ਹੈ ਤੇ ਇਹ ਪਰਵ ਅਸੀਂ ਖੁਸ਼ੀ ਦੇ ਮਾਹੌਲ ਵਿੱਚ ਪੂਰੇ ਅਹ, ਸੁਰੱਖਿਅਤ ਮਾਹੌਲ ਦੇ ਵਿੱਚ ਕਰਵਾਉਣ ਲਈ ਅਸੀਂ ਪੂਰੇ ਬਟਾਲਾ ਪੁਲਿਸ ਵਚਨਬੱਧ ਹਾਂ।